ਇਹ ਮੇਰੇ ਕੰਮ ਹੈ। ਦੂਜਾ ਜੀ, ਮੈਂ ਤਰਵੈਣੀ ਵਾਲਿਆਂ ਨੂੰ ਸਨਮਾਨਿਤ ਕਰਨਾ ਚਾਹੁੰਦਾ। ਤਾੜੀਆਂ ਮਾਰ ਦੋ ਸਾਰੇ ਬਈ, ਤਾੜੀਆਂ ਮਾਰ ਦੋ ਇਹਨਾਂ ਨੂੰ ਸਾਰੇ। ਖੜੇ ਤਾਂ ਹੋ ਜਾ, ਮੇਰੇ ਨਾਲ ਫੋਟੋ ਤਾਂ ਖਿਚਾ ਲਓ ਇੱਕ। ਆ ਜਾਓ ਜੀ। ਇਹਨਾਂ ਨੂੰ ਮੈਂ ਤਾਂ ਸਨਮਾਨਿਤ ਕਰਨਾ ਚਾਹੁੰਦਾ ਹੈ, ਮੇਅਰ ਸਾਹਿਬ ਇਧਰ ਦੇਖੋ ਜੀ, ਮੈਂ ਇਹਨਾਂ ਨੂੰ ਤਾਂ ਸਨਮਾਨਿਤ ਕੀਤਾ ਹੈ, ਜਿੱਦਣ ਦੀ ਤਰਵੈਣੀ ਆਈ ਹੈ, ਸਾਰੇ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਜਿੱਦਣ ਦੀ ਤਰਵੈਣੀ ਆਈ ਹੈ, ਅਕਾਲੀ ਦਲ ਲੈ ਕੇ ਆਇਆ ਸੀ। ਢਿੱਲੋਂ ਸਾਹਿਬ, ਤੁਸੀਂ ਉਹ ਆਪਾਂ ਸਾਰੇ ਉਧਰ ਉਦੋਂ ਤੁਸੀਂ ਅਕਾਲੀ ਦਲ 'ਚ ਸੀ। ਉਦੋਂ ਅਕਾਲੀ ਦਲ ਦੇ ਕੈਂਡੀਡੇਟ ਨੂੰ ਵਿਧਾਨ ਸਭਾ 'ਚ ਅਠਾਈ ਉਨੱਤੀ ਹਜ਼ਾਰ ਵੋਟ ਪਈ ਸੀ। ਉਸ ਤੋਂ ਬਾਅਦ ਜੀ ਸਾਡੇ ਮਨਪ੍ਰੀਤ ਬਾਦਲ ਸਾਹਿਬ ਕਾਂਗਰਸ ਵੱਲੋਂ ਆ ਗਏ, ਉਹਨਾਂ ਨੂੰ ਵੀ ਅਠਾਈ ਉਨੱਤੀ ਹਜ਼ਾਰ ਪਈ। ਚਲੋ ਉਸ ਤੋਂ ਬਾਅਦ ਹੁਣ ਵਾਲੇ ਇਲੈਕਸ਼ਨ ਸਰਕਾਰ 'ਚ ਹੋਇਆ, ਉਹਨਾਂ ਨੂੰ ਵੀ ਤੀਹ ਬੱਤੀ ਹਜ਼ਾਰ ਇਹੋ ਜਿਹੀ ਪਈ ਆ। ਪਤਾ ਨਹੀਂ ਕੀ ਇਹਨਾਂ ਦੀ ਮਸ਼ੀਨਾਂ 'ਚ ਤੀਹ ਬੱਤੀ ਹਜ਼ਾਰ ਵੋਟ ਹੀ ਰਹਿੰਦੀ ਆ। ਸੀਵਰ ਵਾਲੇ ਪਤਾ ਨਹੀਂ ਕੀ ਕੰਮ ਕਰਦੇ ਆ। ਪਹਿਲਾਂ ਇਹਨਾਂ ਨੇ ਅਕਾਲੀ ਦਲ ਵਾਲੇ ਠੋਕੇ, ਫੇਰ ਇਹਨਾਂ ਨੇ ਫੇਰ ਇਹਨਾਂ ਨੇ ਕਾਂਗਰਸ ਠੋਕਤੀ, ਹੁਣ ਭਾਈ ਇਹ ਝਾੜੂ ਵਾਲਿਆਂ ਨੂੰ ਠੋਕਣ ਦੇ ਵੀ ਲੱਗੇ ਹੋਏ।